ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ gurbani SIKHIYE। ਅੱਜ ਦੇ ਇਸ ਪ੍ਰੋਗਰਾਮ ਨੂੰ ਬਹੁਤ ਹੀ ਧਿਆਨ ਦੇ ਕੇ ਆਪ ਵੀ ਸੁਣਿਓ ਅਤੇ ਅੱਗੇ ਵੀ ਇਸ video ਨੂੰ ਵੱਧ ਤੋਂ ਵੱਧ ਸਿੱਖ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅਕਸਰ ਹੀ ਬੇਨਤੀ ਕਰਦਾ ਹਾਂ ਵੀ ਆਓ gurbani SIKHIYE, ਇਹ ਜਿਹੜਾ ਪ੍ਰੋਗਰਾਮ ਹੈ, ਇਸ ਪ੍ਰੋਗਰਾਮ ਦਾ ਤਾਂ ਹੀ ਸਭ ਤੋਂ ਵੱਡਾ ਲਾਭ ਹੈ ਜੇ ਆਪੋ ਆਪਣੇ ਘਰਾਂ ਵਿੱਚ ਬੈਠੀਆਂ ਸਿੱਖ ਸੰਗਤਾਂ ਤੱਕ ਇਹ ਪ੍ਰੋਗਰਾਮ ਪਹੁੰਚ ਸਕੇ। ਸੋ ਇਸ ਵਾਸਤੇ ਸੰਗਤ ਜੀ, ਸਾਰਿਆਂ ਤੱਕ ਇਹ ਪ੍ਰੋਗਰਾਮ ਨੂੰ ਜ਼ਰੂਰ ਪਹੁੰਚਾਇਆ ਕਰੋ। ਅੱਜ ਦੇ ਇਸ ਪ੍ਰੋਗਰਾਮ ਵਿੱਚ gurbani ਦੇ ਸ਼ੁੱਧ ਉਚਾਰਨ ਦੇ ਸੰਬੰਧ ਵਿੱਚ ਇੱਕ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਇਹਨੂੰ ਸੁਣਿਓ ਜੀ। ਸੰਗਤ ਜੀ, ਜਦੋਂ ਅਸੀਂ ਮਹਾਰਾਜ ਦੀ ਪਾਵਨ ਬਾਣੀ ਦਾ ਪਾਠ ਕਰਦੇ ਹਾਂ ਨਾ, ਤੇ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚੋਂ ਕੁਝ ਐਸੇ ਸ਼ਬਦ ਜਿਹੜੇ ਆ ਤੁਸੀਂ ਸਕਰੀਨ ਦੇ ਉੱਪਰ ਲਿਖੇ ਹੋਏ ਦੇਖ ਰਹੇ ਹੋ, ਇਹ ਮੁਬਾਰਕ ਸ਼ਬਦ ਸਾਨੂੰ ਪੜ੍ਹਨ ਨੂੰ ਮਿਲਦੇ ਆ। ਹੁਣ ਕਈ ਸੱਜਣ ਇਹਨਾਂ ਸ਼ਬਦਾਂ ਦਾ ਪਾਠ ਇੰਜ ਕਰਦੇ ਆ ਜਿੱਦਾਂ ਰਾਵੈ, ਭਾਵੈ, ਪਾਵੈ, ਧਿਆਵੈ, ਇਸ ਢੰਗ ਨਾਲ। ਪਰ ਮੈਂ ਬੇਨਤੀ ਕਰਨਾ ਚਾਹਾਂਗਾ ਵੀ ਇਹ ਪਾਠ ਜਿਹੜਾ ਇਹ ਅਸ਼ੁੱਧ ਆ। ਇਹਨਾਂ ਸ਼ਬਦਾਂ ਦਾ ਉਚਾਰਨ ਅਸੀਂ ਇਸ ਢੰਗ ਨਾਲ ਨਹੀਂ ਕਰਨਾ, ਕਿਉਂਕਿ ਮੈਂ ਅਕਸਰ ਬੇਨਤੀ ਕਰਦਾ ਹਾਂ ਵੀ ਸ਼ਬਦ ਦਾ ਉਚਾਰਨ ਜਦੋਂ ਅਸੀਂ ਸਿੱਖਣਾ ਹੈ ਨਾ, ਤੇ ਸਾਨੂੰ ਲਗਾ ਮਾਤਰਾ ਦਾ ਜਿਹੜਾ ਹੈ ਉਹਦਾ ਖਾਸਾ ਖਿਆਲ ਰੱਖਣ ਦੀ ਲੋੜ ਆ। ਹੁਣ ਤੁਸੀਂ ਲਗਾ ਮਾਤਰਾ ਦਾ ਉਚਾਰਨ ਵੇਖੋ। ਪਹਿਲਾ ਸ਼ਬਦ ਦੇਖ ਲਈਏ, ਰਾਰਾ, ਰਾਰਾ ਅੱਖਰ, ਰਾਰੇ ਨੂੰ ਕੰਨੇ ਦੀ ਮਾਤਰਾ ਲੱਗੀ ਹੋਈ ਆ, ਤੇ ਕੰਨੇ ਦੀ ਮਾਤਰਾ ਕੀ ਆ ਜੀ? ਦੀਰਘ ਮਾਤਰਾ, ਵੱਡੀ ਮਾਤਰਾ। ਫਿਰ ਉਹਦੇ ਤੋਂ ਬਾਅਦ ਵਵਾ ਮੁਕਤਾ ਅੱਖਰ ਲੱਗਾ ਹੋਇਆ, ਤੇ ਮੁਕਤਾ ਅੱਖਰ ਦੀ ਜਿਹੜੀ ਸਾਊਂਡ ਆ ਉਹ ਹਲਕੀ ਜਿਹੀ ਟੋਨ ਵਿੱਚ ਉਚਾਰਨ ਹੁੰਦੀ ਆ। ਉਸ ਤੋਂ ਬਾਅਦ ਈੜੀ ਉੱਤੇ ਇੱਕ ਲਾਂ ਦੀ ਮਾਤਰਾ, ਵੱਡੀ ਦੀਰਘ ਮਾਤਰਾ ਲੱਗੀ ਹੋਈ ਆ। ਇਸ ਮਾਤਰਾ ਨੂੰ ਅਸੀਂ ਏ ਇਸ ਢੰਗ ਦੇ ਨਾਲ ਅਸੀਂ ਪ੍ਰੋਨਾਂਸ ਕਰਦੇ ਆ। ਤਾਂ ਹੁਣ ਇਸ ਮੁਬਾਰਕ ਸ਼ਬਦ ਦਾ ਪਾਠ ਜੇ ਉਚਾਰਨ ਕਰਾਂਗੇ ਕਿਵੇਂ ਹੋਵੇਗਾ ਜੀ? ਰਾਰੇ ਕੰਨਾ ਰਾ, ਵਵਾ ਮੁਕਤਾ ਵ, ਫਿਰ ਈੜੀ ਤੇ ਲਾਂ ਏ, ਰਾਵਏ। ਰਾਵੈ ਨਹੀਂ ਪੜ੍ਹਨਾ, ਕਿਉਂਕਿ ਜੇ ਰਾਵੈ ਪੜੋਗੇ ਫਿਰ ਰਾਰਾ, ਰਾਰੇ ਨੂੰ ਕੰਨਾ ਵਵੇ ਅੱਖਰ ਦੇ ਉੱਪਰ ਦੁਲਾਵਾਂ ਦਾ ਪਾਠ ਲੱਗ ਜਾਏਗਾ, ਪਰ ਦੁਲਾਵਾਂ ਦਾ ਪਾਠ ਨਹੀਂ ਲਾਉਣਾ। ਈੜੀ ਉੱਤੇ ਆਲਰੇਡੀ ਏ ਦੀ ਮਾਤਰਾ ਜਿਹੜੀ ਆ, ਇੱਕ ਲਾਂ ਦੀ ਮਾਤਰਾ ਜਿਹੜੀ ਆ ਉਹ ਲੱਗੀ ਹੋਈ ਆ, ਤੋ ਇੱਕ ਲਾਂ ਦੀ ਮਾਤਰਾ ਦਾ ਉਚਾਰਨ ਜਿਹੜਾ ਉਹ ਦੀਰਘ ਮਾਤਰਾ ਵਾਂਗੂ ਉਚਾਰਨ ਕਰਾਂਗੇ, ਏ ਰਾਵਏ, ਇਸ ਢੰਗ ਨਾਲ। ਇਸੇ ਤਰ੍ਹਾਂ ਅਗਲਾ ਸ਼ਬਦ ਆ ਭੱਬੇ ਕੰਨਾ ਭਾ, ਵਵਾ ਮੁਕਤਾ, ਫਿਰ ਈੜੀ ਉੱਤੇ ਇੱਕ ਲਾਂ ਦੀ ਮਾਤਰਾ ਏ, ਭਾਵਏ। ਇਸੇ ਤਰ੍ਹਾਂ ਪੱਪੇ ਕੰਨਾ ਪਾਵਏ। ਇਸੇ ਤਰ੍ਹਾਂ ਹੋਰ ਵੀ gurbani 'ਚ ਸ਼ਬਦ ਹੁੰਦੇ ਆ, ਜਿਵੇਂ ਆਹ ਸ਼ਬਦ ਆ, ਧੱਦੇ ਨੂੰ ਬਿਹਾਰੀ ਦੀ ਮਾਤਰਾ ਧੀ, ਜੱਜਾ ਮੁਕਤਾ ਜ, ਫਿਰ ਈੜੀ ਅੱਖਰ ਦੇ ਉੱਪਰ ਇੱਕ ਲਾਂ ਦੀ ਮਾਤਰਾ ਏ, ਧੀਜਏ। ਇਸੇ ਤਰ੍ਹਾਂ ਭੀਜਏ, ਭੱਬੇ ਨੂੰ ਬਿਹਾਰੀ ਦੀ ਮਾਤਰਾ, ਭੀਜਏ। ਇਸੇ ਤਰ੍ਹਾਂ ਇਹ ਪਾਠ ਆ ਸਾਧਾਰਏ, ਸੱਸੇ ਨੂੰ ਕੰਨਾ ਸਾ ਧਾ, ਰਾਰਾ ਮੁਕਤਾ ਰ, ਫਿਰ ਏ, ਸਾਧਾਰਏ, ਇਸ ਢੰਗ ਦੇ ਨਾਲ। ਸੰਗਤ ਜੀ, ਗੁਰਬਾਣੀ ਦੇ ਵਿੱਚੋਂ ਮੈਂ ਤੁਹਾਡੇ ਨਾਲ ਦੋ ਪੰਕਤੀਆਂ ਜਿਹੜੀਆਂ ਨੇ ਉਹ ਇੱਥੇ ਸਾਂਝੀਆਂ ਕਰ ਦੇਣਾ ਚਾਹਾਂਗਾ, ਕਿਉਂਕਿ ਵੈਸੇ ਤਾਂ ਇੱਥੇ ਕਦਮ ਦਰ ਕਦਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਐਸੇ ਸ਼ਬਦ ਸਾਨੂੰ ਪੜ੍ਹਨ ਨੂੰ ਮਿਲਦੇ ਆ, ਪਰ ਉਦਾਹਰਣ ਵਜੋਂ ਆਪਾਂ ਬਹੁਤਾ ਦੂਰ ਨਹੀਂ, ਆਨੰਦ ਸਾਹਿਬ ਦੀ ਬਾਣੀ ਦੇ ਵਿੱਚੋਂ ਦੋ ਪੰਕਤੀਆਂ ਆਪਾਂ ਦੇਖ ਲੈਂਦੇ ਆ ਜਿਨ੍ਹਾਂ ਵਿੱਚ ਇਹ ਸ਼ਬਦਾਂ ਦਾ ਪਾਠ ਹੁੰਦਾ ਹੈ। ਜਿਵੇਂ ਅਸੀਂ ਗੁਰਬਾਣੀ ਦੇ ਵਿੱਚ ਆਨੰਦ ਸਾਹਿਬ ਦੀ ਬਾਣੀ ਦਾ ਪਾਠ ਕਰਦੇ ਹਾਂ ਤੇ ਆਨੰਦ ਸਾਹਿਬ ਦੀ ਬਾਣੀ ਵਿੱਚੋਂ ਅਸੀਂ ਸ਼ਬਦ ਪੜ੍ਹਦੇ ਹਾਂ, ਜਦੋਂ ਜਿਹੜੀ ਅੱਠਵੀਂ ਜਿਹੜੀ ਪੌੜੀ ਦਾ ਪਾਠ ਆ ਜਾਂ ਅੱਠਵਾਂ ਜਿਹੜਾ ਸ਼ਬਦ ਆ, ਉਹਦੇ ਵਿੱਚ ਪਾਠ ਹੁੰਦਾ ਹੈ ਨਾ ਜੀ, ਗੁਰ ਪ੍ਰਸਾਦੀ ਮਨ ਭਇਆ ਨਿਰਮਲ। ਅੱਗੇ ਕੀ ਪਾਠ ਆ ਜੀ? ਜਿਨਾ ਭਾਣਾ ਭਾਵਏ। ਉੱਥੇ ਕਈ ਸੱਜਣ ਭਾਵੇ ਇਸ ਢੰਗ ਨਾਲ ਪਾਠ ਕਰਦੇ, ਭਾਵੇ ਨਹੀਂ ਭਾਵਏ। ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨਾ ਭਾਣਾ ਭਾਵਏ। ਕਹੈ ਨਾਨਕ ਜਿਸ ਦੇਹ ਪਿਆਰੇ, ਸੋਈ ਜਨ ਪਾਵਏ। ਇਹ ਪਾਠ ਹੈ ਜੀ ਪਾਵਏ, ਇਸ ਢੰਗ ਦੇ ਨਾਲ ਪਾਠ ਉਚਾਰਨ ਕਰਾਂਗੇ। ਸੋ ਮੈਂ ਉਮੀਦ ਕਰਦਾ ਵੀ ਇਸ ਪ੍ਰੋਗਰਾਮ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ। ਇਸੇ ਤਰ੍ਹਾਂ ਇਸ ਪ੍ਰੋਗਰਾਮ ਨੂੰ ਫੋਲੋ ਜ਼ਰੂਰ ਕਰੋ, ਵੱਧ ਤੋਂ ਵੱਧ ਸਿੱਖ ਸੰਗਤਾਂ ਤੱਕ ਜ਼ਰੂਰ ਪਹੁੰਚਾਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।